ਹੈਲੋ, ਅੱਜ ਗਰਮੀ ਬਹੁਤ ਸੀ, ਅਸੀਂ ਬਾਹਰ ਬੈਠੇ ਸੀ ਤੇ ਅਸੀਂ ਸੋਚਿਆ ਗਰਮੀ ਲਈ ਇੱਕ ਹੈਲਦੀ ਡਰਿੰਕ ਬਣਾਈਏ। ਉਹ ਡਰਿੰਕ ਅਸੀਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਜਿਹੜੀ ਬਣਾ ਰਹੇ ਹਾਂ। ਇਹ ਕਤੀਰਾ ਗੂੰਦ ਲਿਆ ਅਸੀਂ, ਇਹ ਲਿਆ Roohafza. Roohafza ਦੇ ਨਾਲ A to ਅਸੀਂ ਦੁੱਧ ਯੂਜ਼ ਕਰੀਦਾ, ਇਹਦਾ ਹੀ ਅਸੀਂ ਦਹੀਂ ਬਣਾਈਦਾ ਹੈ। ਇਹ ਲਏ ਹੈਗੇ ਸ਼ੀਆ ਸੀਡ। ਚਲੋ ਫਿਰ ਬਣਾਈਏ ਡਰਿੰਕ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ Roohafza. ਲੈ ਕੇ ਖੁੱਲੇ ਪਾਣੀ ਦੇ ਵਿੱਚ ਭਿਗੋ ਲੈਣਾ ਤੇ ਇਹ ਅਸੀਂ ਪਹਿਲਾਂ ਹੀ ਭਿਗੋ ਕੇ ਰੱਖਿਆ ਹੋਇਆ, ਇਸ ਤਰ੍ਹਾਂ ਦਾ ਤਿਆਰ ਹੋ ਜਾਣਾ। ਇਸੇ ਤਰ੍ਹਾਂ ਹੀ ਸ਼ੀਆ ਸੀਡ ਹੈ। ਸ਼ੀਆ ਸੀਡ ਜਿਹੜੇ ਆ, ਇਹਨੂੰ ਸਬਜ਼ਾ ਵੀ ਕਹਿੰਦੇ ਆ ਆਪਾਂ, ਹੋਰ ਵੀ ਕਈ ਨਾਮ ਹੈ ਪਰ ਮੈਨੂੰ ਨਹੀਂ ਪਤਾ ਜ਼ਿਆਦਾ ਨਾਮ। ਇਹ ਸ਼ੀਆ ਸੀਡ ਵੀ ਅਸੀਂ ਪਹਿਲਾਂ ਹੀ ਭਿਗੋ ਕੇ ਰੱਖੇ ਹੋਏ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਕਤੀਰਾ ਗੂੰਦ। ਆਹ ਦੇਖੋ, ਮੇਰੇ ਬੱਚੇ ਤੇ ਮੇਰੇ ਭੈਣ ਭਰਾ ਸਾਰੇ ਕਹਿੰਦੇ ਸੀ ਵੀ ਤੁਸੀਂ ਬੋਲ ਕੇ ਵੀਡੀਓ ਪਾਇਆ ਕਰੋ ਇੰਸਟਾਗ੍ਰਾਮ ਤੇ, ਤੇ ਹੁਣ ਅਸੀਂ ਬੋਲ ਕੇ ਪਾਉਣ ਲੱਗੇ ਆ। ਇਹ ਵੀਡੀਓ ਫਸਟ ਟਾਈਮ ਪਾ ਰਹੇ ਹਾਂ। ਇਹ ਪਾਤੇ ਅਸੀਂ ਸ਼ੀਆ ਸੀਡ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਦੁੱਧ। ਚਮਚ ਦੇ ਨਾਲ ਥੋੜਾ ਜਿਹਾ ਹਿਲਾਵਾਂਗੇ ਪਹਿਲਾਂ। ਦੇਖੋ ਕਿੰਨੀ ਵਧੀਆ ਡਰਿੰਕ ਹੈ, ਪੀਓ ਤੇ ਇਹਦਾ ਇੰਜੋਏ। ਹੂੰ ਬਹੁਤ ਸਵਾਦ ਬਣਿਆ। ਤੁਸੀਂ ਵੀ ਇਸ ਤਰ੍ਹਾਂ ਦਾ ਕੱਲ ਨੂੰ ਹੀ ਬਣਾਓ ਤੇ ਇੰਜੋਏ ਕਰੋ ਇਸ।